ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੁਣ ਤੀਸਰੀ ਵਾਰ ਦੇਸ਼ ਦੀ ਵਾਗਡੋਰ ਸੰਭਾਲੀ ਹੈ ਤੇ ਨਵੀਂ ਸਰਕਾਰ ਦੀ ਜਿਹੜੀ ਕਿ ਪਹਿਲੀ ਮਨ ਕੀ ਬਾਤ ਅੱਜ ਉਹਨਾਂ ਨੇ ਕੀਤੀ ਹੈ। ਔਰ ਅੰਮ੍ਰਿਤਸਰ ਦੀ ਗੱਲ ਕਰ ਲਈਏ ਤਾਂ BJP ਦੇ ਨੈਸ਼ਨਲ ਜਨਰਲ ਸੈਕਟਰੀ Tarun Chugh ਅਤੇ ਉਹਨਾਂ ਨੇ ਆਪਣੇ ਵਰਕਰਸ ਦੇ ਨਾਲ ਪ੍ਰਧਾਨ ਮੰਤਰੀ ਦੀ ਮਨ ਕੀ ਬਾਤ ਨੂੰ ਸੁਣਿਆ। ਤਾਂ ਗੱਲਬਾਤ ਕਰ ਲੈਂਦੇ ਹਾਂ, Tarun Chugh ਸਾਡੇ ਨਾਲ ਨੇ। ਸਰ, ਕੀ ਕਹਿਣਾ ਪਹਿਲੀ ਨਵੀਂ ਸਰਕਾਰ ਦੀ ਪਹਿਲੀ ਮਨ ਕੀ ਬਾਤ?
111ਵੀਂ ਮਨ ਕੀ ਬਾਤ ਬੜਾ ਹੀ ਅੱਜ ਮਹੱਤਵਪੂਰਨ ਦਿਨ ਹੈ। ਪ੍ਰਧਾਨ ਮੰਤਰੀ ਮੋਦੀ ਦੀ ਤੀਸਰੀ ਸਰਕਾਰ, ਪੂਰਨ ਬਹੁਮਤ ਦੀ ਸਰਕਾਰ, ਔਰ ਉਸ ਸਰਕਾਰ ਨੇ ਜਿਸ ਤਰ੍ਹਾਂ ਪਹਿਲੇ 10 ਸਾਲ ਕੰਮ ਕੀਤਾ, ਔਰ ਇਹ ਮਨ ਕੀ ਬਾਤ ਦੀ 111ਵੀਂ ਮੈਂ ਐਪੀਸੋਡ ਸੀ, ਜਿੱਥੇ ਭਾਰਤ ਵਰਲਡ ਕੱਪ ਜਿੱਤਿਆ ਉਹਦੀ ਵਧਾਈ ਹੈ, ਉੱਥੇ 111ਵੀਂ ਮਨ ਕੀ ਬਾਤ ਦੀ ਵੀ ਬਹੁਤ ਬਹੁਤ ਵਧਾਈ। ਇਹ ਮਨ ਕੀ ਬਾਤ ਜਿੱਥੇ ਦੇਸ਼ ਦੇ ਆਮ ਨਾਗਰਿਕਾਂ ਦੀ ਚਰਚਾ ਔਰ ਚਿੰਤਾ ਬਿਨਾਂ ਕਿਸੇ ਪੋਲੀਟੀਕਲ ਪਲੇਟਫਾਰਮ ਨੂੰ ਦੇਖਦੇ ਹੋਇਆਂ ਪ੍ਰਧਾਨ ਮੰਤਰੀ ਮੋਦੀ ਜੀ ਕਰਦੇ, ਮੈਂ ਸਮਝਣਾ ਬੜਾ ਹੀ ਸਰਾਹਨੀय ਕਦਮ ਹੈ।
ਬਹੁਤ ਵੱਡਾ ਸੁਨੇਹਾ ਦਿੱਤਾ ਹੈ ਵਾਤਾਵਰਨ ਬਚਾਉਣ ਵਾਸਤੇ ਉਹਨਾਂ ਨੇ।
ਹਾਂ, ਪ੍ਰਧਾਨ ਮੰਤਰੀ ਜੀ ਨੇ ਧਰਤੀ ਮਾਂ ਨੂੰ ਔਰ ਮਾਂ ਨੂੰ ਦੋਨੋਂ ਨੂੰ ਜੋੜਦੇ ਹੋਇਆਂ ਇੱਕ ਪੇੜ ਮਾਂ ਕੇ ਨਾਮ ਲਗਾਉਣ ਦਾ ਆਹਵਾਨ ਕੀਤਾ। ਇਹ ਬੜਾ ਹੀ ਸ਼ਲਾਘਾਯੋਗ ਕਦਮ ਹੈ। ਔਰ ਪ੍ਰਧਾਨ ਮੰਤਰੀ ਨੇ ਜਿਸ ਤਰ੍ਹਾਂ ਅੱਜ ਆਪਣੀ ਮਨ ਕੀ ਬਾਤ 'ਚ ਕਸ਼ਮੀਰ ਦੀ ਸਬਜ਼ੀ ਦਾ ਜ਼ਿਕਰ ਕੀਤਾ, ਕੇਰਲ ਦੀ ਕੌਫੀ ਦਾ ਜ਼ਿਕਰ ਕੀਤਾ, ਦੇਸ਼ ਦੇ ਸ਼ਹੀਦਾਂ ਦਾ, ਕ੍ਰਾਂਤੀਕਾਰੀਆਂ ਦਾ ਜ਼ਿਕਰ ਕੀਤਾ, ਐਸਟੀ ਭਰਾਵਾਂ ਦੁਆਰਾ ਜਿੰਨਾ ਵੱਡਾ ਸੁਤੰਤਰਤਾ ਸੰਗਰਾਮ 'ਚ ਯੋਗਦਾਨ ਆ ਉਹਦਾ ਜ਼ਿਕਰ ਕੀਤਾ। ਬਹੁਤ ਜ਼ਬਰਦਸਤ ਮਨ ਕੀ ਬਾਤ ਦਾ ਕਾਰਜਕ੍ਰਮ ਹੁੰਦਾ ਔਰ ਹਰ ਮਨ ਕੀ ਬਾਤ ਪ੍ਰੇਰਨਾ ਦੇਣ ਵਾਲੀ, ਨਈਆਂ ਉਮੰਗਾਂ ਨੂੰ, ਤਰੰਗਾਂ ਨੂੰ ਖੜੀ ਕਰਨ ਵਾਲੀ ਹੁੰਦੀ ਹੈ। ਔਰ ਮੈਂ ਇਸ ਮਨ ਕੀ ਬਾਤ ਦਾ, ਅੱਜ ਦੀ ਮਨ ਕੀ ਬਾਤ ਦਿਸ਼ਾ ਦੇਣ ਵਾਲੀ ਵੀ ਹੈ ਔਰ ਸਾਨੂੰ ਸਭ ਨੂੰ ਆਹਵਾਨ ਵੀ ਕੀਤਾ ਕਿ ਆਓ ਪਰਿਆਵਰਨ ਨੂੰ ਸੁੰਦਰ ਬਣਾਈਏ, ਧਰਤੀ ਮਾਂ ਔਰ ਆਪਣੀ ਮਾਂ ਨੂੰ ਜੋੜਦੇ ਹੋਇਆਂ ਪੇੜ ਲਗਾਈਏ, ਆਪਣੀ ਲੋਕਲ ਚੀਜ਼ਾਂ ਨੂੰ ਇੰਟਰਨੈਸ਼ਨਲ ਲੈਵਲ ਤੇ ਕਿਸ ਤਰ੍ਹਾਂ ਪਹੁੰਚਾਉਣਾ ਉਹਦੀ ਚਿੰਤਾ ਕਰੀਏ।
ਪੂਰਨ ਬਹੁਮਤ ਵਾਲੀ ਸਰਕਾਰ ਐਨਡੀਏ ਸਰਕਾਰ ਤੇ ਲਗਾਤਾਰ ਕਟਾਕਸ਼ ਕਰਦੇ ਹੋਏ ਵਿਖਾਈ ਦੇ ਰਿਹਾ ਵਿਪਕਸ਼, ਔਰ ਸੋਨੀਆ ਗਾਂਧੀ ਨੇ ਇੱਕ ਵੱਡਾ ਲੇਖ ਲਿਖਿਆ ਹੈ।
ਐਸਾ ਕਿ ਉਹ ਫਰਸਟ੍ਰੇਸ਼ਨ ਹੈ। ਲਗਭਗ ਡੇਢ ਦਰਜਨ 18 ਚੁਣਾਵ ਸ਼੍ਰੀਮਤੀ ਸੋਨੀਆ ਗਾਂਧੀ ਰਾਹੁਲ ਗਾਂਧੀ ਦੀ ਲੀਡਰਸ਼ਿਪ 'ਚ ਹਾਰ ਚੁੱਕੀ ਹੈ। ਹੁਣ ਵੀ ਦੇਸ਼ ਦੀ ਜਨਤਾ ਨੇ ਜਿਹੜਾ ਫੈਸਲਾ ਦਿੱਤਾ, ਉਹ ਫੈਸਲਾ ਹੈ ਕਿ ਕਾਂਗਰਸ ਅੱਜ ਵੀ 3 ਡਿਜਿਟ 'ਚ ਨਹੀਂ ਪਹੁੰਚ ਪਾਈ ਔਰ ਪਿਛਲੇ 15 ਸਾਲ ਹੋ ਗਏ ਕਾਂਗਰਸ ਦਾ ਗ੍ਰਾਫ ਲਗਾਤਾਰ ਗਿਰ ਰਿਹਾ ਹੈ।
ਆਪਣਾ ਚਿਹਰਾ ਦੇਖਿਆ ਨਹੀਂ ਜਾ ਰਿਹਾ ਔਰ ਦੂਜਿਆਂ ਦੇ ਕਟਾਕਸ਼ ਕੀਤੇ ਜਾ ਰਹੇ। ਔਰ ਸੋਨੀਆ ਗਾਂਧੀ ਦਾ ਬਿਆਨ ਇਸ ਤਰ੍ਹਾਂ ਜਿਸ ਤਰ੍ਹਾਂ ਚੰਦ ਤੇ ਥੁੱਕਣ ਜਿਸਾ। ਆਪ ਤੇ ਤੁਹਾਡੇ ਕੋਲ 100 ਸੀਟਾਂ ਵੀ ਨਹੀਂ ਆਈਆਂ ਔਰ ਜਿਹੜੇ ਪੂਰਨ ਬਹੁਮਤ ਦੀ ਸਰਕਾਰ ਲਿਆਏ, ਉਹਨਾਂ ਤੇ ਕਟਾਕਸ਼ ਕਰ ਰਹੇ ਹੋ।
ਪਰ ਉਹ ਕਹਿੰਦੇ ਭਾਜਪਾ 240 ਤੇ ਆਪ ਸਿਮਟ ਗਈ।
ਸਰ, ਸਾਡੀ ਬਹੁਮਤ ਆਇਆ, ਐਨਡੀਏ ਦੀ ਨੇਤਰਤਵ ਦੇ ਅੰਦਰ ਅਸੀਂ ਚੁਣਾਵ ਲੜਿਆ ਸੀ, ਐਨਡੀਏ ਗਠਬੰਧਨ 'ਚ ਚੁਣਾਵ ਲੜਿਆ ਸੀ, ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਸਾਹਮਣੇ ਰੱਖ ਕੇ ਲੜਿਆ ਸੀ ਔਰ ਦੇਸ਼ ਦੀ ਜਨਤਾ ਨੇ ਕੇਰਲ ਤੋਂ ਲੈ ਕੇ ਕਸ਼ਮੀਰ ਤੱਕ, ਕੱਛ ਤੋਂ ਲੈ ਕੇ ਗੁਹਾਟੀ ਤੱਕ ਮੋਦੀ ਜੀ ਨੂੰ ਵੋਟਾਂ ਦਿੱਤੀਆਂ ਔਰ ਤੀਜੀ ਵਾਰੀ ਸਰਕਾਰ ਬਣੀ ਹੈ। ਹੁਣ ਸੋਨੀਆ ਗਾਂਧੀ ਜੀ ਕੁੰਠਿਤ ਮਾਨਸਿਕਤਾ ਨਾਲ ਹਤਾਸ਼ਾ, ਨਿਰਾਸ਼ਾ 'ਚ ਵੇਦਨਾਪੂਰਨ ਬਿਆਨਬਾਜ਼ੀ ਕਰ ਰਹੀ ਹੈ।
ਸੰਸਦ ਵਿੱਚ ਲਗਾਤਾਰ ਆਕਰਾਮਕ ਨਜ਼ਰ ਆ ਰਿਹਾ ਵਿਪਕਸ਼, ਉਹਦੇ ਬਾਰੇ ਕੀ?
ਐਸਾ ਕਿ ਪਹਿਲੇ ਇਲੈਕਸ਼ਨ ਲੋਕ ਸਭਾ ਦਾ ਹਾਰੇ, ਫਿਰ ਬਹੁਮਤ ਮਿਲਿਆ ਭਾਜਪਾ ਨੂੰ, ਉਹ ਵੀ ਚੁਣਾਵ ਅਸੀਂ ਜਿੱਤੇ। ਫਿਰ ਲੋਕ ਸਭਾ ਦੇ ਅੰਦਰ ਸਪੀਕਰ ਦਾ ਚੁਣਾਵ ਲੜੇ, ਉਹ ਵੀ ਹਾਰੇ। ਕਿੰਨੇ ਕੁ ਚੁਣਾਵ ਹਾਰ ਗਏ ਨੇ, ਪਤਾ ਨਹੀਂ ਕੀ ਹੈ। ਉਹ ਹਾਰ 'ਚ ਵੀ ਆਪਣੇ ਆਪ ਨੂੰ ਭਰਮ ਪੈਦਾ ਕਰੀ ਜਾ ਰਹੇ।
ਜਲੰਧਰ ਵਿੱਚ ਬਾਈ ਇਲੈਕਸ਼ਨਸ ਹੋਣ ਜਾ ਰਹੀਆਂ, ਉੱਥੇ ਕਿਸ ਤਰ੍ਹਾਂ ਦਾ ਦੇਖਦੇ ਹੋ BJP ਦਾ?
ਕਾਂਗਰਸ ਦਾ ਸੁਫੜਾ ਸਾਫ਼ ਹੋਏਗਾ, ਆਮ ਆਦਮੀ ਪਾਰਟੀ ਦਾ ਸੁਫੜਾ ਸਾਫ਼ ਹੋਏਗਾ ਔਰ ਭਾਰਤੀ ਜਨਤਾ ਪਾਰਟੀ 2024 ਲੋਕ ਸਭਾ ਇਲੈਕਸ਼ਨ ਵਾਂਗੂ ਉੱਥੋਂ ਜਿੱਤੇਗੀ।
ਐਮਸੀ ਇਲੈਕਸ਼ਨਸ ਲਗਾਤਾਰ ਡਿਲੇ ਹੋ ਰਹੀਆਂ ਨੇ, ਉਹਦੇ ਬਾਰੇ ਕੀ ਤੁਹਾਡੀ ਤਿਆਰੀ?
ਐਸਾ ਕਿ ਐਮਸੀ ਇਲੈਕਸ਼ਨ ਜਦੋਂ ਵੀ ਆਏਗਾ, ਆਮ ਆਦਮੀ ਪਾਰਟੀ ਪੂਰਨਤਾ ਸਮਾਪਤ ਹੋਏਗੀ ਔਰ ਜਨਤਾ ਦਾ ਆਸ਼ੀਰਵਾਦ ਪ੍ਰਧਾਨ ਮੰਤਰੀ ਮੋਦੀ ਜੀ ਦੀ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਕਮਲ ਦੇ ਫੁੱਲ ਨੂੰ ਮਿਲਣ ਵਾਲਾ।
Punjab ਲਗਾਤਾਰ ਕਰਜ਼ਾਈ ਹੋ ਜਾ ਰਿਹਾ ਔਰ ਨਵੀਆਂ ਕਰਜ਼ੇ ਚੁੱਕੇ ਜਾ ਰਹੇ ਨੇ ਸਰਕਾਰ ਵੱਲੋਂ।
ਔਰ ਇਸ ਤੇ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਨਕੰਮੀ, ਨਿਠੱਲੀ, ਨਾ ਤਜਰਬੇਕਾਰ, ਨੌਸਿਖੀਆ ਸਰਕਾਰ ਜ਼ਿੰਮੇਵਾਰ ਹੈ। ਜਿਹਨੂੰ ਕੋਈ ਤਜਰਬਾ ਹੀ ਨਹੀਂ ਸਰਕਾਰ ਚਲਾਉਂਦਾ, ਉਹ ਕੀ ਸਰਕਾਰ ਚਲਾਉਣਗੇ?
ਪਰ ਲੋਕਾਂ ਨੇ ਬਹੁਤ ਵੱਡਾ ਮੈਂਡੇਟ ਦਿੱਤਾ, 92 ਐਮਐਲਏ ਜਿਤਾਤੇ ਉਹਨਾਂ ਨੇ।
ਲੋਕ ਸਭਾ 'ਚ ਸੁਫੜਾ ਸਾਫ਼ ਕਰਤਾ, ਭਗਵੰਤ ਮਾਨ ਆਪਣੀ ਲੋਕ ਸਭਾ ਹੀ ਹਾਰ ਗਏ। ਇਹ ਸੰਕੇਤ ਹੈ ਕਿ ਹੁਣ Punjab ਦੇ ਅੰਦਰ ਆਮ ਆਦਮੀ ਪਾਰਟੀ ਦਾ ਕਾਊਂਟ ਡਾਊਨ ਸ਼ੁਰੂ ਹੋ ਚੁੱਕਾ।
ਪਰ ਉਹ ਤੇ ਕਹਿੰਦੇ ਤਿੰਨ ਸਾਂਸਦ ਜਿਹੜੇ ਹੈਗੇ ਨੇ, ਨਾਲ ਹੋਰ ਵੀ ਰਾਜ ਸਭਾ ਮੈਂਬਰ ਨੇ, ਉਹ ਉੱਥੇ ਆਵਾਜ਼ ਚੁੱਕਣਗੇ ਆਰਡੀਐਫ ਔਰ ਜੀਐਸਟੀ ਦਾ ਪੈਸਾ ਵਾਪਸ ਲੈਣ ਵਾਸਤੇ।
500 ਦਾ ਹਾਊਸ ਹੈ। ਜਨਤਾ ਜਾਣਦੀ ਹੈ ਕਿ ਅਰਵਿੰਦ ਕੇਜਰੀਵਾਲ ਦੀ ਆਵਾਜ਼ ਸ਼ਰਾਬ ਘੁਟਾਲੇ ਨਾਲ ਹੈ। ਅਰਵਿੰਦ ਕੇਜਰੀਵਾਲ ਨਾਲ ਦੇ ਝੂਠਾ ਪੋਲੀਟੀਸ਼ੀਅਨ ਕੋਈ ਨਹੀਂ। ਅੱਜ ਜਿਸ ਪਾਰਟੀ ਦਾ ਪ੍ਰਧਾਨ ਜਾਲਸਾਜੀ, ਧੋਖਾਧੜੀ, ਭ੍ਰਸ਼ਟਾਚਾਰ 'ਚ ਜੇਲ੍ਹ 'ਚ ਬੰਦ ਹੈ, ਉਹ ਇਮਾਨਦਾਰੀ ਔਰ ਆਵਾਜ਼ ਉਠਾਉਣ ਦੀ ਗੱਲ ਕਰ ਰਹੀ ਹੈ।
ਕੱਲ ਟੀਮ ਇੰਡੀਆ ਨੇ ਬਹੁਤ ਵੱਡਾ ਇਤਿਹਾਸ ਰਚਿਆ ਤਾ ਜੀ, ਹਾਰ ਦਾ ਮੈਚ ਜਿਹੜਾ ਕਿ ਉਹ ਆਪਣੇ ਨਾਮ ਕਰ ਲਿਆ, ਜਿੱਤ ਲਿਆ।
ਮੈਂ ਵਧਾਈ ਦੇਣਾ ਟੀਮ ਇੰਡੀਆ ਨੂੰ, ਰੋਹਿਤ ਸ਼ਰਮਾ ਦੀ ਲੀਡਰਸ਼ਿਪ 'ਚ ਅਸੀਂ ਮੈਚ ਜਿੱਤੇ ਹਾਂ, ਬਹੁਤ ਵਧਾਈ ਦੀ ਗੱਲ ਹੈ।
ਸ਼ਹਿਰਾਂ ਵਿੱਚ ਬਹੁਤ ਵੱਡਾ ਮੈਂਡੇਟ ਮਿਲਿਆ ਇਸ ਵਾਰ ਲੋਕ ਸਭਾ ਇਲੈਕਸ਼ਨਸ ਵਿੱਚ, ਤੇ ਹੁਣ ਤੁਸੀਂ ਸਮਝਦੇ ਹੋ ਵੀ ਹੁਣ ਜਿਹੜੀ ਜੇ ਇਲੈਕਸ਼ਨਸ ਐਮਸੀ ਦੀਆਂ ਆਉਂਦੀ ਨੇ ਤਾਂ ਵੀ ਸ਼ਹਿਰ ਅੰਦਰ BJP ਜਿਹੜੀ ਆਪਣਾ ਮੇਅਰ ਬਣਾਊਗੀ?
ਨਿਸ਼ਚਿਤ ਰੂਪ 'ਚ ਭਾਰਤੀ ਜਨਤਾ ਪਾਰਟੀ ਦੇ ਨਾਲ ਜਨਤਾ ਹੈ, ਜਨਤਾ ਦਾ ਆਸ਼ੀਰਵਾਦ ਹੈ ਔਰ ਆਸ਼ੀਰਵਾਦ ਵਧੇਗਾ। Punjab ਨੂੰ ਡੈਫਿਸਿਟ 'ਚ ਕੋਈ ਕੱਢ ਸਕਦਾ ਤਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਹੀ ਕੱਢ ਸਕਦੇ।
ਵਿਸ਼ਵਾਸ ਕਰਨਗੇ ਪੰਜਾਬੀ?
ਅੱਗੇ ਵੀ ਵਿਸ਼ਵਾਸ ਕੀਤਾ। ਦੇਖੋ ਤੁਸੀਂ, ਅਕਾਲੀ ਦਲ ਨੂੰ ਪਿੱਛੇ ਛੱਡ ਕੇ ਭਾਰਤੀ ਜਨਤਾ ਪਾਰਟੀ ਪਹਿਲੀ ਵਾਰੀ ਲੜੀ ਹੈ ਔਰ 18.5% ਵੋਟ ਜਨਤਾ ਨੇ ਦਿੱਤਾ।
ਨਿਸ਼ਚਿਤ ਰੂਪ 'ਚ ਵੋਟ ਵਧੇ।
ਵੋਟ ਤੇ ਪਰਸੈਂਟ ਵਧ ਰਿਹਾ, ਪਰ ਜਿੱਤ ਕਿੱਥੇ ਹੈ?
ਜਿੱਤ ਵੀ ਹੈ, ਜਨਤਾ ਦਾ ਦਿਲ ਅਸੀਂ ਜਿੱਤਿਆ ਔਰ ਵੋਟ ਵੀ ਮਿਲ ਰਿਹਾ।
ਤਾਂ ਬਿਲਕੁਲ ਜੀ, ਜਨਤਾ ਦਾ ਦਿਲ ਕਹਿੰਦੇ ਜਿੱਤਿਆ Tarun Chugh, ਔਰ ਇਸ ਵਾਰ ਜਿਹੜਾ ਕਿ ਹੁਣ ਐਮਸੀ ਇਲੈਕਸ਼ਨ ਜੇਕਰ ਹੁੰਦੀਆਂ ਨੇ ਤੇ ਉਸ ਵਿੱਚ ਭਾਜਪਾ ਜਿਹੜੀ ਕਿ ਵੱਡੀ ਜਿੱਤ ਵੀ ਦਰਜ ਕਰਨ ਜਾ ਰਹੀ ਹੈ, ਕਿਉਂਕਿ ਅੱਜ ਜਿਹੜਾ ਕਿ ਨਵੀਂ ਸਰਕਾਰ ਔਰ ਨਵੀਂ ਸਰਕਾਰ ਦੀ ਪਹਿਲੇ ਮਨ ਕੀ ਬਾਤ ਨੂੰ ਸੁਣਿਆ Tarun Chugh ਨੇ ਆਪਣੇ ਸਾਥੀ ਦੇ ਨਾਲ, ਜਿੱਥੇ ਕਿ ਪ੍ਰਧਾਨ ਮੰਤਰੀ ਨੇ ਵੱਡੇ ਸੁਨੇਹੇ ਦਿੱਤੇ ਨੇ ਵਾਤਾਵਰਨ ਨੂੰ ਬਚਾਉਣ ਵਾਸਤੇ, ਔਰ ਦੂਜੇ ਪਾਸੇ Tarun Chugh ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਤੇ ਵੀ ਜੰਮ ਕੇ ਨਿਸ਼ਾਨੇ ਸਾਧੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।